ਹੈਲੋ ਸਟੂਡੈਂਟ ਹਾਂਜੀ ਆਪ ਸਭ ਦਾ ਸਵਾਗਤ ਹੈ ਜੀ ਐਗਜ਼ਾਮ ਵਿਕਟਰੀ ਵਿੱਚ ਚੈਨਲ ਤੇ ਜੋ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੈਗੇ ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਜੀ ਤਾਂ ਜੋ ਉਹਨਾਂ ਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ ਆਓ ਜੀ ਅਸੀਂ ਅੱਜ ਕੁਐਸਚਨ ਕਰਾਂਗੇ ਗ੍ਰਾਮਰ ਦੇ ਕੁਐਸਚਨ ਕਰਾਂਗੇ ਜਿਹੜੇ ਅਸੀਂ ਟੌਪਿਕ ਵਾਈਜ਼ ਕਰਾਂਗੇ ਤੇ ਸਭ ਤੋਂ ਸਾਡਾ ਪਹਿਲਾ ਕੁਐਸਚਨ ਹੈ ਪੰਜਾਬੀ ਵਿੱਚ ਅਨੁਨਾਸਿਕੀ ਲਗਾਖਰ ਕਿੰਨੇ ਹਨ ਹਾਂਜੀ 5 2 6 3 ਅੱਜ ਕੀ ਆਨਸਰ ਆਉਜੂਗਾ 2 ਪੰਜਾਬੀ ਵਿੱਚ ਅਨੁਨਾਸਕੀ ਲਗਾਖਰ ਕਿੰਨੇ ਨੇ 2 ਸ਼ਬਦ ਕਿੰਨੇ ਅ ਸ਼ਬਦ ਦੇ ਕਿੰਨੇ ਭੇਦ ਹਨ ਅੱਠ ਭੇਦ ਹੁੰਦੇ ਹੈਗੇ ਸ਼ਬਦ ਦੇ ਪੰਜਾਬੀ ਵਿੱਚ કંਠੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਹਾਂਜੀ કંਠੀ ਧੁਨੀਆਂ ਨੇ ਜਿਹੜੀਆਂ ਉਹ ਕਿਹੜੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਆਵਾਜ਼ ਗੰਠ ਵਿੱਚੋਂ ਨਿਕਲਦੀ ਹੈ ਤਾਂ ਕਿਹੜੀਆਂ ਨੇ ਉਹ ਕਕਾ ਖਖਾ ਗੱਗਾ ਘੱਗਾ ਬੋਲ ਕੇ ਦੇਖੋ ਆਵਾਜ਼ ਦੇਖੋ ਤੁਹਾਨੂੰ ਗਲੇ ਵਿੱਚੋਂ ਕੰਠ ਦੇ ਵਿੱਚੋਂ ਆਵਾਜ਼ ਆਉਗੀ ਕਕਾ ਖਖਾ ਗਗਾ ਘਗਾ ਪੰਜਾਬੀ ਵਿੱਚ ਤਾਲਵੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਜਿਹੜੀ ਤਾਲ ਤਾਲੂ ਨਾਲ ਲੱਗਦੀਆਂ ਨੇ ਤਾਲਵੀ ਧੁਨੀਆਂ ਕਿਹੜੀਆਂ ਹੁੰਦੀਆਂ ਨੇ ਚਚਾ ਛਛਾ ਜਜਾ ਝਜਾ ਤਾਲਵੀ ਧੁਨੀਆਂ ਨੇ ਇਹ ਜੀ ਚਚਾ ਛਛਾ ਜਜਾ ਝਜਾ ਪੰਜਾਬੀ ਦੀਆਂ ਮੂਰਤੁਨੀ ਮੂਰਤੁਨੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਟੈਂਕਾ ਠੱਠਾ ਡੱਡਾ ਢੱਡਾ ਟੈ ਕਾ ਠਠਾ ਡਡਾ ਟਡਾ ਇਹ ਕਿਹੜੀਆਂ ਨੇ ਮੂਰਤੂ ਨਹੀਂ ਧੁਨੀਆਂ ਨੇ ਇਹ ਪੰਜਾਬੀ ਬੇਸਿਕ ਮਤਲਬ ਕਿ ਗ੍ਰਾਮਰ ਦੇ ਜਿਹੜੇ ਨੇ ਕੁਐਸਚਨ ਨੇ ਇਹ ਇਹ ਕੁਐਸਚਨ ਵੈਰੀ ਇੰਪੋਰਟੈਂਟ ਕੁਐਸਚਨ ਨੇ ਦੇਖੋ ਕੁਐਸਚਨ ਸਾਰੇ ਹੀ ਇੰਪੋਰਟੈਂਟ ਹੁੰਦੇ ਹੈਗੇ ਤੁਹਾਨੂੰ ਮੈਂ ਹਰ ਵੀਡੀਓ ਦੇ ਵਿੱਚ ਕਹਿੰਨੀ ਹੈਗੀ ਪਰ ਕੁਝ ਕੁਐਸਚਨ ਹੁੰਦੇ ਹੈਗੇ ਜਿਹੜੇ ਉਹਨਾਂ ਤੇ ਜ਼ਿਆਦਾ ਫੋਕਸ ਦੇਣਾ ਬੰਦਾ ਹੁੰਦਾ ਹੈਗਾ ਪੰਜਾਬੀ ਦੀਆਂ ਦੰਤੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਤੱਤਾ ਠੱਠਾ ਦੱਦਾ ਤੱਦਾ ਤੱਤਾ ਥੱਥਾ ਦੱਦਾ ਤੱਦਾ ਇਹ ਦੰਤੀ ਧੁਨੀਆਂ ਨੇ ਇਹ ਕੁਐਸਚਨ ਧਿਆਨ ਨਾਲ ਕਰਿਓ ਪੰਜਾਬੀ ਦੀ ਹੋਠੀ ਧੁਨੀਆਂ ਕਿਹੜੀਆਂ ਹੁੰਦੀਆਂ ਨੇ ਹੋਠੀ ਧੁਨੀਆਂ ਪੱਪਾ ਫੱਫਾ ਬੱਬਾ ਪੱਬਾ ਜਿਨ੍ਹਾਂ ਨਾਲ ਹੋਠ ਨੇ ਜਿਹੜੇ ਆਪਸ ਦੇ ਵਿੱਚ ਲਗਦੇ ਹੈਗੇ ਪਪਾ ਫਫਾ ਬੱਬਾ ਪੱਬਾ ਬੋਲ ਕੇ ਦੇਖੋ ਇਹਨਾਂ ਨੂੰ ਤੁਹਾਨੂੰ ਆਪਦੇ ਆਪ ਅਹਿਸਾਸ ਹੋਊਗਾ ਕਿਉਂਕਿ ਜਦੋਂ ਤੁਹਾਨੂੰ ਉੱਥੇ ਇਗਜ਼ਾਮ ਦੇ ਵਿੱਚ ਐਦਾਂ ਦੇ ਕੁਐਸਚਨ ਆਉਣਗੇ ਤਾਂ ਤੁਸੀਂ ਇਹਨਾਂ ਨੂੰ ਬੋਲ ਕੇ ਜਦੋਂ ਤੁਹਾਡਾ ਆਪਦੇ ਆਪ ਐਕਸਪੈਰੀਮੈਂਟ ਕੀਤਾ ਹੋਊਗਾ ਇਹਨਾਂ ਤੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਪਪਾ ਫਫਾ ਬੱਬਾ ਵਾ ਕਿਹੜੀਆਂ ਨੇ ਇਹ ਹੋਂਠੀ ਧੁਨੀਆਂ ਨੇ ਪੰਜਾਬੀ ਦੀਆਂ ਅਨੁਨਾਸਕੀ ਧੁਨੀਆਂ ਕਿਹੜੀਆਂ ਹਨ ਗਗਾ ਵਾਵਾ ਨੰਨਾ ਨਾਣਾ ਤੇ ਮੰਮਾ ਗਗਾ ਨਾਣਾ ਨੰਨਾ ਵਾਵਾ ਨੰਨਾ ਤੇ ਨਾਣਾ ਮਮਾ ਇਹ ਕੀ ਨੇ ਅਨੁਨਾਸਕੀ ਧੁਨੀਆਂ ਨੇ ਆੜਾ ਆੜੇ ਨਾਲ ਕਿਹੜੀ ਮਾਤਰਾ ਲੱਗਦੀ ਆ ਆੜੇ ਨਾਲ ਆੜੇ ਨਾਲ ਕਿੰਨੀਆਂ ਕਿਹੜੀ ਆੜੇ ਨਾਲ ਕਿਹੜੀ ਮਾਤਰਾ ਲੱਗਦੀ ਹੈਗੀ ਚਾਰ ਆੜੇ ਨਾਲ ਕਿਹੜੀ ਮਾਤਰਾ ਲੱਗਦੀ ਹੈ ਚਾਰ 1 2 3 4 ਜ ਕਿੰਨੀਆਂ ਮਾਤਰਾ ਲੱਗਦੀਆਂ ਨੇ ਆੜੇ ਨਾਲ ਚਾਰ ਇੱਥੇ ਕੁਐਸਚਨ ਇਹਨਾਂ ਨੇ ਪੁੱਛਿਆ ਆੜੇ ਨਾਲ ਕਿਹੜੀ ਮਾਤਰਾ ਲੱਗਦੀ ਹੈ ਕਿਹੜੀ ਨਹੀਂ ਆੜੇ ਨਾਲ ਕਿੰਨੀਆਂ ਮਾਤਰਾ ਲੱਗਦੀਆਂ ਨੇ ਤਾਂ 4 ਆਊਗਾ ਈੜੀ ਨਾਲ ਕਿਹੜੀ ਮਾਤਰਾ ਲੱਗਦੀ ਹੈ ਤਿੰਨ ਇੱਥੇ ਵੀ ਈੜੀ ਨਾਲ ਕਿੰਨੀਆਂ ਮਾਤਰਾ ਲੱਗਦੀਆਂ ਨੇ ਤਿੰਨ ਪੰਜਾਬੀ ਵਿੱਚ ਸਵਰ ਹਨ ਕਿੰਨੇ ਸਵਰ ਨੇ ਤਿੰਨ ਸਵਰ ਨੇ ਊੜਾ ਆੜਾ ਈੜੀ ਹੈ ਨਾ ਸਾਰਿਆਂ ਨੂੰ ਪਤਾ ਹੀ ਹੈ ਤਾਂ ਇਨਾਂ ਵਿੱਚੋਂ ਕਿਹੜੀ ਲਗ ਨਾਲ ਟਿੱਪੀ ਨਹੀਂ ਲੱਗਦੀ ਕਿਹੜੀ ਲਗਾ ਜਿਹਦੇ ਨਾਲ ਟਿੱਪੀ ਨਹੀਂ ਲੱਗਦੀ ਤਾਂ ਕੰਨਾ ਲਗ ਨਾਲ ਕਦੇ ਤੁਸੀਂ ਟਿੱਪੀ ਲੱਗੀ ਹੋਈ ਦੇਖੀ ਹੈਗੀ ਨਹੀਂ ਲੱਗਦੀ ਕੰਨਾ ਲਗ ਨਾਲ ਕੀ ਹੈਗੀ ਟਿੱਪੀ ਨਹੀਂ ਲੱਗਦੀ ਹੈਗੀ ਪੰਜਾਬੀ ਦੇ ਸ਼ੁੱਧ ਸ਼ਬਦ ਜੋੜ ਲਿਖਣ ਸ਼ਬਦ ਸ਼ਬਦਾਂ ਵਿੱਚੋਂ ਕਿਹੜੇ ਵਰਨ ਦੀ ਵਰਤੋਂ ਕੇ ਪੰਜਾਬੀ ਦੇ ਸ਼ੁੱਧ ਸ਼ਬਦ ਜੋੜ ਲਿਖਣ ਸ਼ਬਦਾਂ ਵਿੱਚੋਂ ਕਿਹੜੇ ਵਰਨ ਦੀ ਵਰਤੋਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਆੜਾ ਈੜੀ ਸਸਾ ਹਹਾ ਤਾਂ ਹਹਾ ਊੜੇ ਨਾਲ ਕਿਹੜੀ ਮਾਤਰਾ ਲੱਗਦੀ ਹੈਗੀ ਬਿੰਦੀ ਊੜੇ ਨਾਲ ਬਿੰਦੀ ਲੱਗ ਜਾਂਦੀ ਹੈਗੀ ਹਾਂਜੀ ਲੱਗ ਜਾਂਦੀ ਹੈ ਊੜੇ ਨਾਲ ਉਂਗਲ ਪਾਉਣਾਗਾ ਉਂਗਲ ਹਨਾ ਅਸੀਂ ਇੱਦਾਂ ਪਾ ਸਕਦੇ ਹਾਂਗੇ ਉਂਗਲ ਅੱਗੇ ਗੁਰਮੁਖੀ ਵਰਣਮਾਲਾ ਦੇ ਕਿੰਨੇ ਵਰਣ ਹਨ ਗੁਰਮੁਖੀ ਵਰਣਮਾਲਾ ਦੇ ਕਿੰਨੇ ਗੁਰਮੁਖੀ ਵਰਣਮਾਲਾ ਦੇ ਕਿੰਨੇ ਵਰਗ ਨੇ ਤਾਂ 8 ਵਰਗ ਨੇ ਗੁਰਮੁਖੀ ਵਰਣਮਾਲਾ ਦੇ ਹਾਂਜੀ ਸਾਡਾ ਅਗਲਾ ਕੁਐਸਚਨ ਹੈ ਵਿਦਵਾਨਾਂ ਨੇ ਵਿਆਕਰਨ ਦੇ ਕਿੰਨੇ ਭਾਗ ਮੰਨੇ ਵਿਦਵਾਨਾਂ ਨੇ ਵਿਆਕਰਨ ਦੇ ਕਿੰਨੇ ਭਾਗ ਮੰਨੇ ਹੋਏ ਨੇ 4 ਅਦਕ ਦੀ ਵਰਤੋਂ ਕਦੋਂ ਹੁੰਦੀ ਹੈ ਅਦਕ ਦੀ ਵਰਤੋਂ ਜਦੋਂ ਆਵਾਜ਼ ਦੋਹਰੀ ਪ੍ਰਗਟ ਕਰਨੀ ਹੋਵੇ ਤਾਂ ਕੀ ਹੈਗਾ ਅਦਕ ਦੀ ਵਰਤੋਂ ਹੁੰਦੀ ਹੈ ਜਦੋਂ ਆਵਾਜ਼ ਨੂੰ ਦੋਰੀ ਪ੍ਰਗਟ ਕਰਨੀ ਹੋਵੇ ਪੰਜਾਬੀ ਵਿਅੰਜਨਾਂ ਨਾਲ ਕਿੰਨੀਆਂ ਲਗਾ ਲੱਗਦੀਆਂ ਹਨ ਪੰਜਾਬੀ ਵਿਅੰਜਨਾਂ ਨਾਲ 10 ਲਗਾ ਨੇ ਜਿਹੜੀਆਂ ਉਹ ਲੱਗਦੀਆਂ ਨੇ ਵਿਅੰਜਨ ਪਪਾ ਦਾ ਉਚਾਰਨ ਸਥਾਨ ਕਿਹੜਾ ਹੈ ਪਪਾ ਦਾ ਦੇਖੋ ਪਪਾ ਪਪਾ ਕਿਵੇਂ ਬੋਲੇ ਜਾਂਦਾ ਪਪਾ ਦੋ ਹੋਂਠੀ ਹੈਨਾ ਪਪਾ ਦੇਖੋ ਆਪਣੇ ਹੋਂਟ ਨੇ ਜਿਹੜੇ ਆਪਸ ਦੇ ਵਿੱਚ ਲੱਗਦੇ ਹਨ ਦੋ ਹੋਂਠੀ ਪਪਾ ਸਾਰੇ ਘੋੜੇ ਕਾ ਖਾਂਦੇ ਹਨ ਵਾਕ ਵਿੱਚ ਸਾਰੇ ਸ਼ਬਦ ਹਨ ਅਨਿਸ਼ਚਿਤ ਸੰਖਿਆਵਾਚਕ ਵਿਸ਼ੇਸ਼ਣ ਅਨਿਸ਼ਚਿਤ ਸੰਖਿਆਵਾਚਕ ਵਿਸ਼ੇਸ਼ਣ ਹਾਂਜੀ ਅਗਲਾ ਸਾਡਾ ਕੁਐਸਚਨ ਹੈ ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਹਾਂਜੀ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਆ ਸ਼ਬਦ ਵੀ ਦੋ ਪ੍ਰਕਾਰ ਦੇ ਹੁੰਦੇ ਹੈਗੇ ਗੁਰਮੁਖੀ ਦੇ ਅੱਖਰਾਂ ਦੇ ਵਿੱਚ ਵਰਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਗੁਰਮੁਖੀ ਦੇ ਅੱਖਰਾਂ ਦੇ ਵਿੱਚ ਵਰਣ ਕਿੰਨੇ ਪ੍ਰਕਾਰ ਦੇ ਹੁੰਦੇ ਹੈਗੇ ਚਾਰ ਪ੍ਰਕਾਰ ਦੇ ਪੰਜਾਬੀ ਵਿੱਚ ਅਨੁਨਾਸਿਕ ਲਗਾਖਰ ਕਿੰਨੇ ਹਨ 2 ਪੰਜਾਬੀ ਵਿੱਚ ਅਨੁਨਾਸਿਕ ਲਗਾਖਰ ਕਿੰਨੇ ਨੇ 2 ਸ਼ਬਦਾਂ ਦੇ ਭੇਦ ਕਿੰਨੇ ਹਨ 8 ਸ਼ਬਦ ਦੇ ਭੇਦ ਕਿੰਨੇ ਹਨ 8 ਪੰਜਾਬੀ ਵਿੱਚ કંਠੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ કંਠੀ ਧੁਨੀਆਂ ਕ ਕ ਖ ਖ ਗ ਗ ਘ ਘ ਆਇਆ ਕੁਐਸਚਨ ਕਰ ਕਰ ਚੁੱਕੇ ਆਪਾਂ ਪਿਛਲੇ ਉਹਦੇ ਚ ਪੰਜਾਬੀ ਵਿੱਚ ਤਾਲਵੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਦੇਖੋ ਰਿਪੀਟ ਹੋ ਰਹੇ ਨੇ ਇਹ ਕੁਐਸਚਨ ਤੁਹਾਨੂੰ ਰਿਪੀਟ ਹੋਣ ਨਾਲ ਕੀ ਹੈਗਾ ਤੁਹਾਡੇ ਜਿਹੜੇ ਆਗੇ ਪੱਕੇ ਹੋਣਗੇ ਇਹ ਇੱਕ ਵਾਰ ਇਹ ਰਿਪੀਟ ਹੋ ਰਹੇ ਹੈਗੇ ਕੁਐਸਚਨ ਚੋ ਇੱਕ ਵਾਰ ਆਪਾਂ ਕਰਵਾ ਦਿੰਨੇ ਆ ਤੁਹਾਡੇ ਪੱਕੇ ਹੋਣਗੇ ਇਹ ਤੇ ਤੁਸੀਂ ਚਾਹੇ ਸਕਿੱਪ ਕਰਕੇ ਅੱਗੇ ਕਰ ਸਕਦੇ ਹੋਗੇ ਵੀਡੀਓ ਨੂੰ ਪੰਜਾਬੀ ਵਿੱਚ ਕੰਠੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਕਕਾ ਖਖਾ ਗਗਗਾ ਪੰਜਾਬੀ ਵਿੱਚ ਤਾਲਵੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਚਚਾ ਛਛਾ ਜਜਾ ਝਜਾ ਪੰਜਾਬੀ ਦੀਆਂ ਮੂਰਤ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਟੈਂਕਾ ਠੱਠਾ ਡੱਡਾ ਢੱਡਾ ਪੰਜਾਬੀ ਦੀਆਂ ਦੰਤੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਤੱਤਾ ਥੱਥਾ ਦੱਦਾ ਧੱਦਾ ਪੰਜਾਬੀ ਦੀ ਹੋਂਠੀ ਧੁਨੀਆਂ ਹੁੰਦੀਆਂ ਨੇ ਪਪਾ ਫਫਾ ਬੱਬਾ ਪੰਜਾਬੀ ਦੀਆਂ ਅਨੁਨਾਸਿਕ ਧੁਨੀਆਂ ਕਿਹੜੀਆਂ ਹੁੰਦੀਆਂ ਹਨ ਗਗਾ ਵਾਵਾ ਨੰਨਾ ਨਾਣਾ ਤੇ ਮੰਮਾ ਪੰਜਾਬੀ ਦੀਆਂ ਚਾਰ ਉਪਭਾਸ਼ਾਵਾਂ ਦੇ ਨਾਮ ਦੱਸੋ ਪੰਜਾਬੀ ਦੀਆਂ ਚਾਰ ਉਪਭਾਸ਼ਾਵਾਂ ਦੇ ਨਾਮ ਕਿਹੜੇ-ਕਿਹੜੇ ਨੇ ਜੀ ਦੇਖੋ ਮਾਜੀ ਮਲਵਈ ਦੁਆਬੀ ਤੇ ਪੁਆਦੀ ਇਹ ਕੀ ਨੇ ਪੰਜਾਬੀ ਦੀਆਂ ਉਪਭਾਸ਼ਾਵਾਂ ਨੇ ਦੂਜੀ ਪ੍ਰਕਾਰ ਦੀ ਵੰਡ ਵਿੱਚ ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ ਦੂਜੀ ਪ੍ਰਕਾਰ ਦੀ ਵੰਡ ਵਿੱਚ ਕਿਰਿਆ ਦੀਆਂ ਤਿੰਨ ਕਿਸਮਾਂ ਹੁੰਦੀਆਂ ਹਨ ਵਾਕ ਵਿੱਚ ਜਦੋਂ ਕਰਤਾ ਆਪ ਹੋਵੇ ਤਾਂ ਕਿਰਿਆ ਦੀ ਕਿਹੜੀ ਕਿਸਮ ਹੁੰਦੀ ਹੈ ਸਧਾਰਨ ਕਿਰਿਆ ਜਦੋਂ ਵਾਕ ਵਿੱਚ ਕਰਤਾ ਜਿਹੜਾ ਆਪ ਹੋਵੇ ਤਾਂ ਕਿਰਿਆ ਦੀ ਕਿਹੜੀ ਕਿਸਮ ਹੁੰਦੀ ਹੈ ਸਧਾਰਨ ਕਿਰਿਆ ਵਾਕ ਵਿੱਚ ਜਦੋਂ ਕਰਤਾ ਕਿਸੇ ਦੂਜੇ ਬੰਦੇ ਨੂੰ ਪ੍ਰੇਰਣਾ ਦੇ ਕੇ ਕੰਮ ਕਰਵਾਵੇ ਉਸ ਵਿੱਚ ਕਿਰਿਆ ਦਾ ਕਿਹੜਾ ਰੂਪ ਹੁੰਦਾ ਹੈ ਤਾਂ ਉਹਦੇ ਵਿੱਚ ਕਿਰਿਆ ਦਾ ਕਿਹੜਾ ਪ੍ਰੇਰਣਾ ਅਰਥਕ ਕਿਰਿਆ ਹੁੰਦੀ ਹੈ ਉਹਦੇ ਵਿੱਚ ਜਦੋਂ ਕਰਤਾ ਦੂਜੇ ਵਿਅਕਤੀ ਨੂੰ ਪ੍ਰੇਰਣਾ ਦੇ ਕੇ ਤੀਜੇ ਬੰਦੇ ਤੋਂ ਕੰਮ ਕਰਵਾਵੇ ਦੇਖੇ ਚ ਦੂਜੇ ਬੰਦੇ ਤੋਂ ਕਿਹਾ ਗਿਆ ਸੀ ਨਾ ਦੂਜੇ ਬੰਦੇ ਤੋਂ ਪ੍ਰੇਰਣਾ ਦੇ ਕੇ ਕੰਮ ਕਰਵਾਵੇ ਤੇ ਇਹਦੇ ਚ ਜਦੋਂ ਕਰਤਾ ਦੂਜੇ ਵਿਅਕਤੀ ਨੂੰ ਪ੍ਰੇਰਣਾ ਦੇ ਕੇ ਤੀਜੇ ਬੰਦੇ ਤੋਂ ਕੰਮ ਕਰਵਾਵੇ ਤਾਂ ਵਾਕ ਵਿੱਚ ਕਿਹੜੀ ਕਿਰਿਆ ਦੀ ਵਰਤੋਂ ਹੁੰਦੀ ਹੈ ਤਾਂ ਦੋਰੀ ਪ੍ਰੇਰਣਾ ਅਰਥਕ ਕਿਰਿਆ ਇਹਦੇ ਤੇ ਕੱਲੀ ਪ੍ਰੇਰਨार्थ ਕਿਰਿਆ ਤੇ ਇਹਦੇ ਤੇ ਦੋਰੀ ਪ੍ਰੇਰਨार्थ ਕਿਰਿਆ ਜਦੋਂ ਤੀਜੇ ਬੰਦੇ ਤੋਂ ਕੰਮ ਕਰਵਾਇਆ ਜਾਂਦਾ ਹੈਗਾ ਹਾਂਜੀ ਸਾਡਾ ਅਗਲਾ ਕੁਐਸਚਨ ਹੈ ਕਿਰਿਆ ਦੀ ਤੀਜੀ ਵੰਡ ਵਿੱਚ ਕਿੰਨੀਆਂ ਕਿਸਮਾਂ ਹੁੰਦੀਆਂ ਹਨ ਹਾਂਜੀ ਕਿਰਿਆ ਦੀ ਤੀਜੀ ਵੰਡ ਦੇ ਵਿੱਚ ਕਿੰਨੀਆਂ ਕਿਸਮਾਂ ਹੁੰਦੀਆਂ ਨੇ ਦੋ ਜਦੋਂ ਕਿਰਿਆ ਇੱਕ ਸ਼ਬਦ ਦੀ ਹੋਵੇ ਤਾਂ ਉਸ ਨੂੰ ਕੀ ਕਹਿੰਦੇ ਹਨ ਇਹ ਕੈਰੀ ਕਿਰਿਆ ਮਾਗੀ ਸਿੰਘ ਸ਼ਬਦਾਂ ਵਿੱਚ ਆਇਆ ਨਾਦੀ ਮਹਾ ਪ੍ਰਾਣ ਦੁਨੀਆ ਦੁਆਰਾ ਸੁਰ ਉਚਾਰੀਆਂ ਜਾਂਦੀਆਂ ਹਨ ਕੀ ਹੈਗਾ ਉੱਚੀ ਨੀਮੀ ਪਧਰੀ ਜੈਨਾਂ ਚ ਕੋਈ ਨਹੀਂ ਤਾਂ ਕੀ ਆ ਉੱਚੀ ਪੰਜਾਬੀ ਵਿੱਚ ਵਿਸ਼ੇਸ਼ਣੀ ਸ਼ਬਦਾਂ ਦਾ ਰੂਪਾਂਤਰ ਕਿੰਨੇ ਕਾਰਕਾਂ ਕਾਰਨਾ ਕਰਕੇ ਹੁੰਦਾ ਹੈ ਦੇਖੋ ਪੰਜਾਬੀ ਵਿੱਚ ਵਿਸ਼ੇਸ਼ਣੀ ਸ਼ਬਦਾਂ ਦਾ ਰੂਪਾਂਤਰ ਕਿੰਨੇ ਕਾਰਨਾ ਕਰਕੇ ਹੁੰਦਾਗਾ ਲਿੰਗ ਵਾਚਨ ਤੇ ਕਾਰਕ ਨਾਦ ਰਹਿਤ ਅਲਪ ਪ੍ਰਾਣ ਵਿਅੰਜਨ ਨਹੀਂ ਹੈ ਇਹਨਾਂ ਚੋਂ ਨਾਦ ਰਹਿਤ ਅਲਪ ਪ੍ਰਾਣ ਵਿਅੰਜਨ ਜਿਹੜਾ ਨਹੀਂ ਹੈਗਾ ਉਹ ਹੈਗਾ ਪਪਾ ਚਚਾ ਗੱਗਾ ਕਕਾ ਤਾਂ ਗੱਗਾ ਜਿਹੜਾ ਹੈਗਾ ਉਹ ਅਲਪ ਪ੍ਰਾਣ ਵਿਅੰਜਨ ਨਹੀਂ ਹੈ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਵਿਆਕਰਨਿਕ ਇਕਾਈ ਹੈ ਦੱਸੋ ਕਿਹੜੀ ਹੈਗੀ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਸੁਤੰਤਰ ਵਿਆਕਰਨਿਕ ਇਕਾਈ ਤੁਨੀ ਅ ਅਗਲੇਰੇ ਸਵਰ ਹਨ ਜਿਹੜੇ ਅੱਗੇ ਵਾਲੇ ਸਵਰ ਨੇ ਉਹ ਕੀ ਹੈ ਈ ਐ ਐ ਠੀਕ ਹੈ ਇਹ ਜਿਹੜੇ ਅਗਲੇਰੇ ਸਵਰ ਨੇ ਨਾਮ ਪੜਨਾਮ ਦੇ ਆਧਾਰ ਤੇ ਜਿੰਨਾ ਸ਼ਬਦਾਂ ਦੇ ਰੂਪ ਬਦਲ ਜਾਂਦੇ ਹਨ ਉਹਨਾਂ ਨੂੰ ਕਿਹਾ ਜਾਂਦਾ ਹੈ ਵਿਕਾਰੀ ਸ਼ਬਦ ਸੀਤਾ ਗਾਣਾ گا ਰਹੀ ਹੈ ਵਾਕ ਵਿੱਚ ਕਿਹੜਾ ਕਾਲ ਹੈ ਚਾਲੂ ਵਰਤਮਾਨ ਕਾਲ ਦੇਖੋ ਗਾ ਰਹੀ ਹੈ ਅਨਾਹ ਕੰਮ ਕਰਿਆ ਜਾ ਰਿਹਾ ਹੈਗਾ ਅਜ ਤੱਕ ਇਹ ਚਾਲੂ ਵਰਤਮਾਨ ਕਾਲ ਕਿਸੇ ਕਿਸੇ ਰਚਨਾ ਦਾ ਅਣ ਅਣਛਪਿਆ ਰੂਪ ਹੁੰਦਾ ਹੈ ਖਰੜਾ ਅਣਛਪਿਆ ਰੂਪ ਕੀ ਹੁੰਦਾਗਾ ਖਰੜਾ ਕਾਕਾ ਰੋਂਦਾ ਰੋਂਦਾ ਸਕੂਲ ਚਲਾ ਗਿਆ ਵਾਕ ਵਿੱਚ ਕਾਰਦੰਤਕ ਕਿਹੜਾ ਹੈ ਰੋਂਦਾ ਰੋਂਦਾ ਕੀ ਹੈਗਾ ਕਾਰਦੰਤਕ ਹੈਗਾ ਅੱਗੇ ਸਾਡਾ ਆ ਗਿਆ ਧੁਨੀ ਤੇ ਪੜਨਾਵ ਪੜਨਾਵ ਤੁਣੀ ਤੇ ਪੜਨਾਵ ਜਿੰਨਾ ਨਿਜਮਾ ਦੁਆਰਾ ਕਿਸੇ ਭਾਸ਼ਾ ਦਾ ਸਹੀ ਗਿਆਨ ਪ੍ਰਾਪਤ ਕੀਤਾ ਜਾਵੇ ਜਾਂ ਉਹਨਾਂ ਨਿਜਮਾ ਨੂੰ ਕੀ ਕਿਹਾ ਜਾਂਦਾ ਹੈ ਹਾਂਜੀ ਜਿੰਨਾ ਨਿਜਮਾ ਦੁਆਰਾ ਭਾਸ਼ਾ ਦਾ ਸਹੀ ਗਿਆਨ ਪ੍ਰਾਪਤ ਕੀਤਾ ਜਾਵੇ ਉਹਨਾਂ ਨਿਜਮਾ ਨੂੰ ਕੀ ਕਿਹਾ ਜਾਂਦਾ ਵਿਆਕਰਨ ਦੇਖੋ ਵਿਆਕਰਨ ਨਾਲ ਹੀ ਅਸੀਂ ਸ਼ੁੱਧ ਲਿਖਣਾ ਬੋਲਣਾ ਕੀ ਹੈਗਾ ਸਿੱਖਦੇ ਆਂਗੇ ਜਿਹੜੀ ਬੋਲੀ ਸਾਹਿਤ ਰਚਨਾ ਰਚਨਾ ਕਰਨ ਸਮੇ ਵਰਤੀ ਜਾਂਦੀ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ ਲਿਖਤੀ ਬੋਲੀ ਆਪਣੀ ਗੱਲਬਾਤ ਦੌਰਾਨ ਜੋ ਆਵਾਜ਼ਾਂ ਅਸੀਂ ਆਪਣੇ ਮੂੰਹ ਰਾਹੀਂ ਕੱਢਦੇ ਹਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ ਸ਼ਬਦ ਹੇਠ ਲਿਖੇ ਸ਼ਬਦਾਂ ਵਿੱਚੋਂ ਸਾਰਥਕ ਸ਼ਬਦ ਕਿਹੜਾ ਹੈ ਦੁੱਧ ਕੀ ਹੈ ਕਿਤਾਬ ਕੀ ਹੈ ਸੋਰੀ ਸਾਰਥਕ ਸ਼ਬਦ ਹੇਠ ਲਿਖੇ ਸ਼ਬਦਾਂ ਦੇ ਪ੍ਰਭਾਵ ਕਰਨ ਕਿਹੜੇ ਅੱਖਰ ਹੇਠ ਬਿੰਦੀ ਲਾਈ ਜਾਂਦੀ ਹੈ ਹਾਂਜੀ ਕਿਹੜੇ ਅੱਖਰਾਂ 'ਤੇ ਬਿੰਦੀ ਲਾਈ ਜਾਂਦੀ ਹੈ ਖ ਖਾ ਗ ਗਾ ਜ ਜਾ ਫ ਫਾ ਸ ਸਾ ਇਨਾਂ ਅੱਖਰਾਂ ਹੇਠੇ ਕੀਏਗੀ ਬਿੰਦੀ ਲਾਈ ਜਾਂਦੀ ਹੈਗੀ ਜਿਹੜੇ ਚਿੰਨ ਲਗਾ ਤੋਸ਼ ਬਾਅਦ ਵਰਤੇ ਜਾਂਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ ਲਗਾਖਰ ਕਿਹਾ ਜਾਂਦਾ ਹੈ ਉਹਨਾਂ ਨੂੰ ਪੰਜਾਬੀ ਵਿੱਚ ਕਿੰਨੀਆਂ ਸੁਰਾਂ ਹਨ ਪੰਜਾਬੀ ਵਿੱਚ ਤਿੰਨ ਸੁਰਾਂ ਹਨ ਪਿਆਰ ਨਾਮ ਦੀ ਕਿਹੜੀ ਕਿਸਮ ਹੈ ਭਾਵਾਚਕ ਨਾਮ ਦੀ ਕਿਸਮ ਹੈ ਜਿਹੜੇ ਸ਼ਬਦ ਇਸ਼ਾਰਾ ਕਰਕੇ ਕਿਸੇ ਦੂਰ ਜਾਂ ਨੇੜੇ ਦੀ ਚੀਜ਼ ਦੀ ਵਿਸ਼ੇਸ਼ਤਾ ਪ੍ਰਗਟਾਉਣ ਉਹਨਾਂ ਨੂੰ ਕਿਹਾ ਜਾਂਦਾ ਹੈ ਜੀ ਨਿਸ਼ਚੇ ਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ ਕੌਣ ਕਿਹੜਾ ਪੜਨਾਮ ਦੀ ਕਿਹੜੀ ਕਿਸਮ ਹੈ ਪ੍ਰਸ਼ਨ ਵਾਚਕ ਪੜਨਾਮ ਉਹ ਪੜਨਾਮ ਦੀ ਕਿਹੜੀ ਕਿਸਮ ਹੈ ਉਹ ਉਹ ਕੋਮਾ ਪੜਨਾਮ ਦੀ ਕਿਹੜੀ ਕਿਸਮ ਹੈ ਸਬੰਧ ਵਾਚਕ ਪੜਨਾਮ ਦੀ ਕਿਸਮ ਮੰਨੀ ਜਾਂਦੀ ਹੈ ਹਾਂਜੀ ਬਹੁਤ ਸਾਰੇ ਸਟੂਡੈਂਟਾਂ ਦੇ ਮੈਨੂੰ ਕਮੈਂਟ ਆਉਣਗੇ ਕਹਿਣਗੇ ਵੀ ਮੈਮ ਤੁਸੀਂ ਸਾਫਟ ਕਲਾਸਿਸ ਆ ਲੈਣ ਤੋਂ ਕਰਵਾ ਰਹੇ ਹੋਗੇ ਹਾਂਜੀ ਬੱਚੇ ਇਹ ਨੋਟਸ ਆਗੇ ਜਿਹੜੇ ਇਹ ਉਹਨਾਂ ਦੇ ਵੀ ਨੋਟਸ ਆਗੇ ਇਹ ਉਹਨਾਂ ਦੇ ਨੋਟਸ ਜਿਹੜੇ ਹੈਗੇ ਲੈਤੇ ਹੋਏ ਨੋਟਸ ਆਗੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾਗਾ ਕਿ ਮੇਰਾ ਮਕਸਦ ਇਹ ਨਹੀਂ ਹੈਗਾ ਕਿ ਵੀ ਮੈਂ ਹਨਾ ਕੋਈ ਚੀਜ਼ ਰੱਖਣੀ ਹੈਗੀ ਲੁਕੋ ਕੇ ਕਹਿ ਸਕਦੇ ਆਂਗੇ ਜੇ ਮੇਰਾ ਮਕਸਦ ਇਹ ਹੈਗਾ ਕਿਉਂਕਿ ਲੁਕਾਉਣ ਦਾ ਮਤਲਬ ਇਹ ਕਹਿ ਸਕਦੇ ਆਂ ਕਿ ਆਪਾਂ ਜਿਵੇਂ ਹੁਣ ਇੱਥੇ ਸਾਵਲ ਕਲਾਸਸ ਲਿਖਿਆ ਹੋਇਆ ਹੈਗਾ ਹਨਾ ਮੈਂ ਤੁਹਾਨੂੰ ਇਹ ਸ਼ੋਅ ਨਾ ਕਰਾਂ ਵੀ ਮੈਂ ਇਹਨਾਂ ਨੂੰ ਟਾਈਪ ਕਰਕੇ ਵੀ ਦੇ ਸਕਦੀ ਆਂ ਕਿ ਤੁਹਾਨੂੰ ਕਰਵਾ ਸਕਦੀ ਆਂਗੀ ਹਨਾ ਕੰਪਿਊਟਰ ਤੇ ਟਾਈਪ ਕਰਕੇ ਤੁਹਾਨੂੰ ਐਦਾਂ ਆਪਦੇ ਪ੍ਰਿੰਟ ਕਢਵਾ ਕੇ ਵੀ ਦੇ ਸਕਦੀ ਆਂ ਪਰ ਆਪਣਾ ਮਕਸਦ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਚਲੋ ਇਹਨਾਂ ਦੀ ਵੀ ਨਾ ਲੋ ਨਾਲ ਇਹਨਾਂ ਦੀ ਮਸ਼ਹੂਰੀ ਹੋਈ ਜਾਂਦੀ ਹੈਗੀ ਹਨਾ ਇਹਦੇ ਨਾਲ ਨਾਲੇ ਥੋੜੂ ਤੁਹਾਨੂੰ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਤੁਹਾਨੂੰ ਡੇਲੀ ਡੇਲੀ ਹੈਗੀ ਜਿਹੜੀ ਵੀਡੀਓ ਮਿਲਦੀ ਹੈ ਕਿਉਂਕਿ ਤੁਹਾਡੇ ਐਗਜ਼ਾਮ ਨੇ ਜਿਹੜੇ ਉਹ ਵੀ ਨੇੜੇ ਆ ਰਹੇ ਹੈਗੇ ਤੇ ਆਪਾਂ ਸਭ ਤੋਂ ਵੱਧ ਆਪਣਾ ਮੇਨ ਮੋਟਿਵ ਇਹ ਹੈਗਾ ਕਿ ਆਪਾਂ ਨੇ ਮਟੀਰੀਅਲ ਇਕੱਠਾ ਕਰਨਾ ਜੇ ਉਹ ਮਟੀਰੀਅਲ ਕਿਸੇ ਵੀ ਚੈਨਲ ਤੇ ਪਿਆਗਾ ਕਿਸੇ ਵੀ ਜ਼ਰੀਏ ਦੇ ਨਾਲ ਆਪਾਂ ਉਹ ਮਟੀਰੀਅਲ ਇਕੱਠਾ ਕਰਕੇ ਤੁਹਾਨੂੰ ਪ੍ਰੋਵਾਈਡ ਕਰਵਾਉਣਾਗਾ ਤਾਂ ਜੋ ਤੁਹਾਨੂੰ ਜਿਹੜੇ ਕਿਸੇ ਵੀ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋਗੇ ਉਹਦੇ ਵਿੱਚ ਤੁਹਾਨੂੰ ਫਾਇਦਾ ਫਾਇਦਾ ਕਰੇ ਠੀਕ ਹੈ ਫਾਇਦੇਮੰਦ ਹੋਵੇ ਉਹ ਚੀਜ਼ ਤੁਹਾਨੂੰ ਤਾ ਆਪਾਂ ਸਾਰੇ ਜੀ ਇਹ ਹੁਣ ਜਿਹੜੀ ਗ੍ਰਾਮਰ ਆ ਗਈ ਆਪਾਂ ਇਹਦੇ ਤੋਂ ਕਰਦੇ ਆਂਗੇ ਸਾਰੀ ਗ੍ਰਾਮਰ ਨਹੀਂ ਮੇਰੇ ਲਈ ਬੁੱਕਸ ਬਹੁਤ ਪਈਆਂ ਨੇ ਹੋਰ ਤਰ੍ਹਾਂ ਨਾਲ ਇਹ ਜਿਹੜੇ ਆਪਣੇ ਐਮਸੀਕਿਊ ਕੁਐਸਚਨ ਆ ਗਏ ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਕਰਵਾ ਰਹੀ ਹਾਂ ਐਮਸੀਕਿਊ ਕੁਐਸਚਨ ਮੇਰੇ ਲਈ ਬੁੱਕਸ ਵੀ ਪਈਆਂ ਨੇ ਹੋਰ ਨੋਟਸ ਵੀ ਪਏ ਆਗੇ ਚਲੋ ਆਪਾਂ ਨੂੰ ਜਿਹੜੀ ਚੀਜ਼ ਆ ਗਈ ਜਿਹੜੀ ਆਪਾਂ ਨੂੰ ਅਨ ਲੱਗਦੀ ਹੈ ਸਹੀ ਲੱਗਦੀ ਹੈ ਤੁਹਾਡੇ ਲਈ ਬੈਨੀਫੀਸ਼ੀਅਲ ਲੱਗਦੀ ਹੈਗੀ ਆਪਾਂ ਉਹ ਚੀਜ਼ ਆ ਗਈ ਤੁਹਾਨੂੰ ਕੀ ਹੈਗੀ ਦਿਖਾਉਣੇ ਆਗੇ ਕਰਦੇ ਆਂਗੇ ਆਪਾਂ ਹਨਾ ਅਗਲਾ ਸਟਾ ਕੁਐਸਚਨ ਹੈ ਕਈ ਸਾਰੇ ਪੜਨਾਮ ਦੀ ਕਿਸਮਾਂ ਕਈ ਸਾਰੇ ਪੜਨਾਮ ਦੀ ਕਿਹੜੀ ਕਿਸਮ ਹੈ ਅਨਿਸ਼ਚੇ ਵਾਚਕ ਪੜਨਾਮ ਸ਼ਾਮ ਤੇ ਰੋਟੀ ਖਾਦੀ ਇਸ ਵਾਕ ਵਿੱਚ ਕਿਹੜਾ ਕਾਰਕ ਹੈ ਕਰਤਾ ਕਾਰਕ ਤੁਸੀਂ ਦੇਖਿਆ ਹੋਗਾ ਕਿ ਆਪਾਂ ਨੂੰ ਇਹ ਚੀਜ਼ ਨਹੀਂ ਹੈਗੀ ਹਨਾ ਵੀ ਆਪਾਂ ਨੇ ਇਹ ਕਰਨਾਗਾ ਕਿ ਵੀ ਅ ਕਿਸੇ ਚੀਜ਼ ਵੀ ਉਹਨਾਂ ਨੂੰ ਆਪਾਂ ਇੱਕ ਬਹੁਤ ਜੇ ਜ ਆਪਣੇ ਲਈ ਕੋਈ ਚੀਜ਼ ਹੁੰਦੀ ਵੀ ਹੈਗੀ ਆਪਾਂ ਕਹ ਕਹਨੇ ਵੀ ਨਹੀਂ ਹਨਾ ਇਹ ਤਾਂ ਅਸੀਂ ਨੇ ਪੈਸੇ ਲੈ ਕੇ ਖਰੀਦੀ ਅਸੀਂ ਕਿਸੇ ਨੂੰ ਕਿਉਂ ਦੇਈਏ ਨਾ ਆਪਣਾ ਇਹ ਮੋਟਿਵ ਨਹੀਂ ਆਪਣਾ ਇਹ ਹੈ ਕਿ ਤੁਸੀਂ ਜੇ ਅਸੀਂ ਨੇ ਖਰੀਦ ਲਈ ਲੈ ਲਈ ਚੀਜ਼ ਤੁਸੀਂ ਉਹ ਚੀਜ਼ ਤੋਂ ਵੱਧ ਤੋਂ ਵੱਧ ਲੋਕ ਨੇ ਜਿਹੜੇ ਫਾਇਦਾ ਉਠਾ ਸਕਣ ਹਨਾ ਵੱਧ ਤੋਂ ਵੱਧ ਜਿਹੜੇ ਸਟੂਡੈਂਟ ਆਗੇ ਉਹਦੇ ਤੋਂ ਫਾਇਦਾ ਉਠਾ ਸਕਣ ਪਗ ਸਿੰਘ ਨੇ ਦੇਸ਼ ਲਈ ਜਾਨ ਵਾਰ ਦਿੱਤੀ ਇਸ ਵਾਕ ਵਿੱਚ ਕਿਹੜਾ ਕਾਰਕ ਹੈ ਕਰਮਕਾਰਕ ਜੋ ਵਿਦਿਆਰਥੀ ਮਿਹਨਤ ਕਰਨਗੇ ਪਾਸ ਹੋ ਜਾਣਗੇ ਇਹ ਵਾਕ ਦੀ ਕਿਹੜੀ ਕਿਸਮ ਹੈ ਮਿਸ਼ਰਤ ਵਾਕ ਉਹੇ ਜਵਾਨਾ ਬਿਸਮਿਕ ਇਸ ਵਾਕ ਵਿੱਚ ਕਿਹੜਾ ਕਾਰਕ ਹੈ ਸੰਬੰਧ ਸਬੋਧਨ ਸੰਬੋਧਨ ਕਾਰਕ ਹੈ ਪੜਨਾਮ ਕਿੰਨੇ ਕਿਸਮ ਦੇ ਹੁੰਦੇ ਹਨ ਪੜਨਾਮ 6 ਪ੍ਰਕਾਰ ਦੇ ਹੁੰਦੇ ਹਨ ਜਿਸ ਤੋਂ ਕਿਸੇ ਜੀਵ ਜੰਤੂ ਜਿਸ ਤੋਂ ਕਿਸੇ ਜੀਵ ਜੰਤੂ ਦੇ ਨਰ ਜਾਂ ਮਾਦਾ ਹੋਣ ਦਾ ਪਤਾ ਲੱਗੇ ਉਸ ਨੂੰ ਕੀ ਕਿਹਾ ਜਾਂਦਾ ਹੈ ਲਿੰਗ ਜੋ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਵੇ ਉਸ ਨੂੰ ਕਿਹਾ ਜਾਂਦਾ ਹੈ ਪਰਨਾਮ ਉਹ ਸ਼ਬਦ ਜਿਸ ਤੋਂ ਕੰਮ ਦੇ ਹੋਣ ਦਾ ਪਤਾ ਕਾਲ ਸਮੇਤ ਲੱਗੇ ਉਸ ਨੂੰ ਕੀ ਕਿਹਾ ਜਾਂਦਾ ਹੈ ਕਿਰਿਆ ਹਾਂਜੀ ਸਾਡਾ ਅੱਗੇ ਅੱਗੇ ਹੈ ਕਿਰਿਆ ਅਤੇ ਵਿਸ਼ੇਸ਼ਣ ਜਿਸ ਸ਼ਬਦ ਤੋਂ ਕਿਸੇ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਕਾਲ ਸਾਹਿਤ ਪ੍ਰਗਟ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ ਕਿਰਿਆ RAM ਖੇਡਦਾ ਹੈ ਉਹ ਖੇਡ ਰਿਹਾ ਹੈ ਉਹ ਖੇਡ ਉਹ ਖੇਡਿਆ ਉਹ ਖੇਡੇਗਾ ਵਾਕ ਵਿੱਚ ਖੇਡਦਾ ਹੈ ਖੇਡ ਰਿਹਾ ਹੈ ਖੇਡਿਆ ਖੇਡੇਗਾ ਆਦ ਸ਼ਬਦ ਦੀ ਵੰਨਗੀ ਕੀ ਹੈ ਤਾਂ ਕੀ ਹੈਗੀ ਕਿਰਿਆ ਮੂਲ ਰੂਪ ਵਿੱਚ ਕਿਰਿਆ ਦੇ ਕਿਹੜੇ ਭੇਦ ਹਨ ਦੋਵੇਂ ਦੋ ਦੋ ਭੇਦ ਹਨ ਹੈ ਨਾ ਵਾਕ ਵਿੱਚ ਕਰਤਾ ਤੇ ਕਿਰਿਆ ਹੋਣਾ ਤਾਂ ਕਿਰਿਆ ਦੀ ਕਿਹੜੀ ਕਿਸਮ ਹੁੰਦੀ ਹੈ ਅਕਰਮਕ ਕਿਰਿਆ ਜਿਸ ਵਾਕ ਵਿੱਚ ਕਰਤਾ ਕਰਮ ਅਤੇ ਕਿਰਿਆ ਹੋਵੇ ਤਾਂ ਵਾਕ ਵਿੱਚ ਕਿਰਿਆ ਦਾ ਕੀ ਰੂਪ ਹੁੰਦਾ ਹੈ ਸਕਰਮਕ ਜਦੋਂ ਵਾਕ ਵਿੱਚ ਇੱਕ ਤੋਂ ਵੱਧ ਕਿਰਿਆਵਾਂ ਹੋਣ ਤਾਂ ਕਿਰਿਆ ਕਿਰਿਆ ਦਾ ਨਾਂ ਕੀ ਹੁੰਦਾ ਹੈ ਸੰਯੁਕਤ ਕਿਰਿਆ ਮੈਂ ਪੁਸਤਕ ਪੜ੍ਹੀ ਮੀ ਵਰਿਆ ਕਰਿਆ ਦਾ ਰੂਪ ਦੱਸੋ ਇਹ ਕਿਹੜੀ ਕਿਰਿਆ ਹੈ ਅਸੀਂ ਹਰ ਰੋਜ਼ ਸ਼ੈਰ ਕਰਨ ਸੈਰ ਕਰਨ ਜਾਇਆ ਕਰਾਂਗੇ ਕਿਰਿਆ ਦਾ ਰੂਪ ਹੈ ਸੰਯੁਕਤ ਕਿਰਿਆ ਸੈਰ ਕਰਨੀ ਬਹੁਤ ਵਧੀਆ ਗੱਲ ਹੁੰਦੀ ਹੈਗੀ ਹੈਨਾ ਕਿਹੜੇ ਕਿਹੜੇ ਸਵੇਰ ਉੱਠ ਕੇ ਸੈਰ ਕਰਨ ਜਾਂਦੇ ਹੈਗੇ ਸੈਰ ਕਰਨ ਨਾਲ ਜਿਹੜਾ ਮਾਨਾ ਦਿਮਾਗ ਹੈਗਾ ਜਿਹੜਾ ਉਹ ਇਕਾਗਰ ਹੁੰਦਾਗਾ ਬੰਦੇ ਨੂੰ ਪੜਨ ਦੇ ਵਿੱਚ ਵੀ ਬੰਦਾ ਤਰੋਤਾਜ਼ਾ ਹੋ ਕੇ ਬੰਦਾ ਆਪਣੀ ਸਟੱਡੀ ਹੈਗੀ ਜਿਹੜੀ ਉਹ ਕਰ ਸਕਦਾਗਾ ਤਾਂ ਸਵੇਰ ਉੱਠ ਕੇ ਜਲਦੀ ਉੱਠ ਕੇ ਸੈਰ ਕਰਨਾ ਅੱਧਾ ਘੰਟਾ 15-20 ਮਿੰਟ ਮੈਡੀਟੇਸ਼ਨ ਕਰਕੇ ਉਸ ਤੋਂ ਬਾਅਦ ਆਪਦੀ ਐਕਸਰਸਾਈਜ਼ ਕਰਿਆ ਕਰੋ ਕਿਸੇ ਵੀ ਤਰ੍ਹਾਂ ਨਾਲ ਚਾਹੇ ਜੋਗਾ ਕਰਿਆ ਕਰੋ ਚਾਹੇ ਬਾਹਰ ਟੈਲਨ ਜਾਇਆ ਕਰੋ ਥੋੜਾ ਮੋਟਾ ਹਨਾ ਉਹਦੇ ਨਾਲ ਕੀ ਹੈ ਗਿਆ ਇਸ ਜਿਹੜਾ ਆਪਣਾ ਸਰੀਰ ਹੈਗਾ ਉਹ ਤੰਦਰੁਸਤ ਰਹਿੰਦਾ ਤਾਂ ਆਪਣਾ ਮਨ ਦਿਮਾਗ ਹੈ ਜਿਹੜਾ ਹੈਗਾ ਉਹ ਸਹੀ ਹੁੰਦਾਗਾ ਜਿਸ ਨਾਲ ਆਪਾਂ ਪੜਨ ਦੇ ਵਿੱਚ ਜਿਹੜਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾਗਾ ਜਿਹੜੇ ਕਈ ਵਾਰ ਬੱਚੇ ਕਹਿੰਦੇ ਅਸੀਂ ਬੋਰ ਜਿਹਾ ਮਹਿਸੂਸ ਹੁੰਦਾ ਪੜਿਆ ਨਹੀਂ ਪੜਨੀ ਪਉਂਦੇ ਸਾਡੇ ਚ ਆਲਸ ਰਹਿੰਦੀ ਹੈ ਸੁਸਤੀ ਰਹਿੰਦੀ ਹੈਗੀ ਨਾ ਜਦੋਂ ਸੀ ਪੜਦੇ ਆ ਸਾਨੂੰ ਨੀਂਦ ਆ ਜਾਂਦੀ ਆ ਹਨਾ ਤਾਂ ਜਦੋਂ ਆਪਾਂ ਸਵੇਰ ਉੱਠ ਕੇ ਮਤਲਬ ਕਿ ਪੂਰਾ ਜਿਹੜਾ ਸਵੇਰ ਦਾ ਵਾਤਾਵਰਣ ਹੁੰਦਾ ਉਹਦੇ ਵਿੱਚ ਸਾਹ ਲਵਾਂਗੇ ਲੰਮੇ ਲੰਮੇ ਤਾਂ ਉਹਦੇ ਨਾਲ ਕੀ ਹੋਊਗਾ ਸਾਡਾ ਜਿਹੜਾ ਮਾਨਾਗਾ ਤਰੋ ਤਾਜ਼ਾ ਹੋ ਜਾਊਗਾ ਸਾਨੂੰ ਪੜਨ ਦੇ ਵਿੱਚ ਵੀ ਜਿਹੜਾਗਾ ਉਹ ਜ਼ਿਆਦਾ ਆਕਸੀਜਨ ਮਿਲੂਗੀ ਸਾਨੂੰ ਪੜਨ ਦੇ ਵਿੱਚ ਵੀ ਉਹਦੇ ਨਾਲ ਵਧੀਆ ਲੱਗੂਗਾ ਨਾਲ ਇੱਕ ਬੋਤਲ ਪਾਣੀ ਦੀ ਰਵੇ ਰੱਖ ਕੇ ਬੈਠਿਆ ਕਰੋ ਜਦੋਂ ਤੁਹਾਨੂੰ ਲੱਗੇ ਵੀ ਹਾਂ ਸਾਨੂੰ ਨੀਂਦ ਆਰੀ ਹੈਗੀ ਪੜਨ ਦੇ ਵਿੱਚ ਬੋਰਿਅਤ ਮਹਿਸੂਸ ਹੋ ਰਹੀ ਹੈ ਤਾਂ ਤੁਸੀਂ ਆਪਣਾ ਪਾਣੀ ਪੀ ਲਿਆ ਕਰੋ ਜਿਹੜੀ ਸਾਡੀ એનર્ਜੀ ਘਟਦੀ ਹੈਗੀ ਉਹ ਆਕਸੀਜਨ ਹੈ ਜਿਹੜੀ ਦੁਆਰਾ ਅਸੀਂ ਉਹ ਫਿਰ ਉਹਦੇ ਪਾਣੀ ਨਾਲ ਕੀ ਹੈਗੀ ਆ ਜਾਂਦੀ ਹੈ ਸਾਡੇ ਦੇ ਵਿੱਚ ਤੇ ਉਹਦੇ ਨਾਲ ਫਿਰ ਸਾਨੂੰ ਨੀਂਦ ਆਉਣ ਦੇ ਘੱਟ ਚਾਂਸ ਹੋ ਜਾਂਦੇ ਹੈਗੇ ਹਨ ਤੁਸੀਂ ਕਹੋਗੇ ਮੈਮ ਗੱਲ ਕਿੱਧਰ ਲੱਗੀ ਪੜਾਉਂਦੇ ਪੜਾਉਂਦੇ ਇਹ ਵੀ ਜ਼ਰੂਰੀ ਸੀ ਕਿਉਂਕਿ ਆਪਾਂ ਜੇ ਸਹੀ ਢੰਗ ਨਾਲ ਨਹੀਂ ਪੜ ਸਕਾਂਗੇ ਹਨ ਤੇ ਫਿਰ ਕਰੋਨ ਦਾ ਵੀ ਕੀ ਫਾਇਦਾ ਹੈਗਾ ਆਪਾਂ ਨੂੰ ਹਾਂਜੀ ਸਾਡਾ ਅੱਗੇ ਹੈ ਕੁਐਸਚਨ ਅਸੀਂ ਹਰ ਰੋਜ਼ ਸ਼ੈਰ ਵਾਲਾ ਹੋਗੇ ਆਪਣਾ ਅ ਜਦੋਂ ਵਾਕ ਵਿੱਚ ਮੂਲ ਕਿਰਿਆ ਨਾ ਹੋਵੇ ਤਾਂ ਹੈ ਹਾਂ ਹਨ ਸੀ ਸੰਨ ਨਾਲਕ ਵਾਕ ਪੂਰਾ ਕੀਤਾ ਜਾਂਦਾ ਹੈ ਇਹ ਸ਼ਬਦ ਕਿਰਿਆ ਦੀ ਕਿਸ ਕਿਸਮ ਦੇ ਹਨ ਸੰਸਰਗੀ ਕਿਰਿਆ ਦੇ ਹਨ ਨਾਨਕ ਸਿੰਘ ਇੱਕ ਪ੍ਰਸਿੱਧ ਰਚਨਾਕਾਰ ਸੰਨ ਵਾਕ ਵਿੱਚ ਕਿਰਿਆ ਸ਼ਬਦ ਕਿਹੜਾ ਹੈ ਸੰਨ ਸੰਨ ਸ਼ਬਦ ਕੀ ਹੈਗਾ ਕਿਰਿਆ ਰੀਤੂ ਬਹੁਤ ਹੁਸ਼ਿਆਰ ਹੈ ਵਾਕ ਵਿੱਚ ਹੈ ਕਿਰਿਆ ਦਾ ਕਿਹੜਾ ਰੂਪ ਹੈ ਹੈ ਕਿਹੜਾ ਰੂਪ ਹੈ ਵਾਕ ਵਿੱਚ ਇੱਕ ਤਾਂ ਇਹਨਾਂ ਨੇ ਦਿੱਤਾ ਸਹਾਇਕ ਕਿਰਿਆ ਪ੍ਰੇਨਾਰਥਕ ਕਿਰਿਆ ਜੀ ਇੱਕ ਹੈ ਸੰਸ ਸੰਸਰਗੀ ਕਿਰਿਆ ਤੇ ਆਕਰਮਕ ਕਿਰਿਆ ਤਾਂ ਇਹਦਾ ਕੀ ਆਊਗਾ ਸੰਸਰਗੀ ਸੰਸਰਗੀ ਕਿਰਿਆ ਕਿਰਿਆ ਰੂਪਕ ਪੱਖੋਂ ਕਿਹੜਾ ਸ਼ਬਦ ਹੈ ਵਿਕਾਰੀ ਸ਼ਬਦ ਕਿਰਿਆ ਵਿਸ਼ੇਸ਼ਣ ਸ਼ਬਦ ਕਿਰਿਆ ਵਿਸ਼ੇਸ਼ਣ ਸ਼ਬਦ ਰੂਪਕ ਪੱਖੋਂ ਕਿਹੜੀ ਬਣ ਗਈ ਹੈ ਅਵਕਾਰੀ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਬਣਗੀਆਂ ਹੁੰਦੀਆਂ ਹਨ 8 ਜੋ ਸ਼ਬਦ ਕਿਰਿਆ ਦੇ ਕੰਮ ਹੋਣ ਜਾਂ ਨਾ ਹੋਣ ਦਾ ਸਮਾਂ ਦੱਸੇ ਉਸ ਨੂੰ ਕੀ ਕਿਹਾ ਜਾਂਦਾ ਹੈ ਕਾਲ ਵਾਚਕ ਕਿਰਿਆ ਵਿਸ਼ੇਸ਼ਣ ਜੋ ਸ਼ਬਦ ਕਿਰਿਆ ਦੇ ਹੋਣ ਜਾਂ ਸਥਾਨ ਦੱਸੇ ਉਸ ਨੂੰ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਬਣ ਗਈ ਕਹਿੰਦੇ ਹਨ ਸਥਾਨ ਵਾਚਕ ਕਿਰਿਆ ਵਿਸ਼ੇਸ਼ਣ ਜੋ ਸ਼ਬਦ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਪਤਾ ਲੱਗੇ ਉਸ ਨੂੰ ਕੀ ਕਹਿੰਦੇ ਹਨ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਹੈ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੀ ਉਦਾਹਰਣ ਦੱਸੋ ਦੋਵੇਂ। ਮੈਂ ਇਸ ਕਰਕੇ ਪੜ੍ਹਾਈ ਕਰਦਾ ਹਾਂ ਤਾਂ ਜੋ ਚੰਗੀ ਨੌਕਰੀ ਮਿਲ ਸਕੇ ਕਿਰਿਆ ਵਿਸ਼ੇਸ਼ਣ ਦੀ ਕਿਸਮ ਦੱਸੋ। ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਮੈਂ ਇਸ ਕਰਕੇ ਪੜਾਈ ਕਰਦਾ ਹਾਂ ਇਹ ਤਾਂ ਹੋ ਗਿਆ ਨਾ ਜਦੋਂ ਵਾਕ ਵਿੱਚ ਹੈ ਹਾਂ ਹਨ ਨੀ ਸਾ ਨਾ ਸੰ ਆਦਿ ਸ਼ਬਦਾਂ ਨਾਲ ਸਕਦਾ ਜਾਂ ਚਾਹੀਦਾ ਸ਼ਬਦ ਲੱਗ ਜਾਵੇ ਤਾਂ ਕਿਹੜੀ ਕਿਰਿਆ ਬਣ ਜਾਂਦੀ ਹੈ ਸਹਾਇਕ ਕਿਰਿਆ ਇੱਕ ਬੱਚੇ ਨੇ ਮੈਨੂੰ ਕੱਲ ਸਟੂਡੈਂਟ ਨੇ ਉਹ ਪੁੱਛਿਆ ਸੀਗਾ ਕੁਐਸਚਨ ਪੁੱਛਿਆ ਸੀਗਾ ਕਿ ਮੈਮ ਤੁਸੀਂ ਪੀਡੀਐਫ ਦੇ ਸਕਦੇ ਹੋਗੇ ਪ੍ਰੋਵਾਈਡ ਕਰਾ ਦੇਖੋ ਪੀਡੀਐਫ ਮੇਰੇ ਲਈ ਹਜੇ ਬਣਾਈ ਹੋਈ ਨਹੀਂ ਹੈਗੀ ਮੈਂ ਜਿਵੇਂ ਇਹ ਨੇ ਇਹਨਾਂ ਨੂੰ ਮੈਂ ਇਹਨਾਂ ਦੀਆਂ ਫੋਟੋ ਕਲਿੱਕ ਕਰਕੇ ਇਹਨਾਂ ਦੀ ਪੀਡੀਐਫ ਬਣਾ ਬਣਾ ਦੂੰਗੀ ਤੇ ਤੁਹਾਨੂੰ ਪੀਡੀਐਫ ਫਿਰ ਪ੍ਰੋਵਾਈਡ ਕਰਵਾ ਦੂੰਗੀ ਫਿਰ ਤੁਸੀਂ ਟੈਲੀਗ੍ਰam ਚੈਨਲ ਆ ਜਿਹੜਾ ਉਹਦੇ ਤੇ ਆਪਣਾ ਉਹਨੂੰ ਜੁਆਇਨ ਕਰ ਲਿਓ ਤੇ ਉਹਦੇ ਤੇ ਮੈਂ ਸੈਂਡ ਕਰ ਦੂੰਗੀ ਜਿਨੇ ਨੂੰ ਚਾਹੀਦੀ ਹੋਊਗੀ ਹਨਾ ਹਜੇ ਤਾਂ ਮੈਨੇ ਪੀਡੀਐਫ ਨਹੀਂ ਬਣਾਈ ਦੇਖੋ ਤੁਹਾਨੂੰ ਮੈਂ ਐਵੇਂ ਹੀ ਕਹਿਦਾ ਹਨਾ ਕਿਉਂਕਿ ਮੈਨੂੰ ਹਜੇ ਇਹ ਹੈ ਮੈਂ ਸਿੱਧਾ ਹੀ ਤੁਹਾਨੂੰ ਇਹ ਪੜਾ ਰਹੀ ਹਾਂ ਦੇਖੋ ਕੋਈ ਮੈਂ ਥੰਬਨੇਲ ਨਹੀਂ ਲਗਾ ਰਹੀ ਕੋਈ ਕੁਝ ਨਹੀਂ ਲਗਾ ਰਹੀ ਹੈਗੀ ਮੈਨੂੰ ਇਹ ਆਏਗਾ ਵੀ ਤੁਸਾਨੂੰ ਬੱਚੇ ਜਿਹੜਾ ਮਟੀਰੀਅਲ ਅਗਾ ਚੰਗਾ ਲੱਗੂਗਾ ਤੁਸੀਂ ਵੀਡੀਓ ਖੁਦ ਵੀ ਖੁਦ ਖੁਦ ਦੇਖੋਗੇ ਹਨਾ ਉਹਦਾ ਕੀ ਹੈ ਮੈਂ ਐਵੇਂ ਦਾ ਕੋਈ ਅਨਮ ਪ੍ਰਭਾਵਸ਼ਾਲੀ ਬਣਾ ਕੇ ਥੰਬਨੇਲ ਆ ਦਾ ਵਿੱਚੋਂ ਤੁਹਾਨੂੰ ਵੀਡੀਓ ਕੁਝ ਵੀ ਨਾ ਮਿਲੇ ਦੇਖੋ ਆਪਾਂ ਨੇ ਜੇ ਤੁਸੀਂ ਇਹ ਦੱਸੋ ਵੀ ਤੁਹਾਨੂੰ ਜਿਹੜੇ ਕੁਐਸਚਨ ਨੇ ਉਹ ਬੈਨੀਫਿਟ ਬੈਨੀਫੀਸ਼ੀਅਲ ਨਹੀਂ ਲੱਗਦੇ ਹੈਗੇ ਆਪਾਂ ਦੇ ਇਗਜ਼ਾਮ ਲਈ ਤੁਹਾਨੂੰ ਕੁਐਸਚਨਾਂ ਦੇ ਵਿੱਚ ਕੋਈ ਤੰਤਤਾ ਲੱਗਦੀ ਹੋਊਗਾ ਨਾ ਵੀ ਹਾਂ ਮੇਰਾ ਇਹ ਕਰਵਾਉਣ ਦਾ ਮੋਟਿਵ ਵੀ ਇਹੀ ਹੈਗਾ ਜੇ ਹੁਣ ਮੈਂ ਕਈ ਬੱਚੇ ਕਹਿੰਦੇ ਮੈਮ ਤੁਸੀਂ ਇਹ ਚੈਨਲ ਦੇ ਕਰਵਾ ਰਹੇ ਹੋਗੇ ਤੁਸੀਂ ਇਹ ਚੈਨਲ ਦੇ ਕਰਵਾ ਰਹੇ ਹੋਗੇ ਹੈਨਾ ਕਰਵਾ ਤਾਂ ਮੈਂ ਹੁਣ ਆਪ ਆਪ ਵੀ ਖੁਦ ਲਿਖ ਕੇ ਵੀ ਕਰਵਾ ਦਿੰਦੀ ਆਪ ਆਪ ਦੇ ਖੁਦ ਨੂੰ ਨੋਟਸ ਬਣਾ ਕੇ ਵੀ ਕਰਵਾ ਦਿੰਦੀ ਤੇ ਉਹਦੇ ਨਾਲ ਕੀ ਹੁੰਦਾਗਾ ਜਰ ਉਹ ਤਾਂ ਫਿਰ ਆਪਾਂ ਇੱਕ ਚੋਰੀ ਕਰਨੀ ਹੋਗੀ ਹਨਾ ਕਿਸੇ ਦੀ ਤਾਂ ਹੁਣ ਆਪਾਂ ਇਹ ਸਿੱਧੇ ਆਪਾਂ ਆਪਾਂ ਨੂੰ ਕੀ ਕਿਸੇ ਦਾ ਡਰਾਗਾ ਆਪਾਂ ਕੁਐਸਚਨ ਕਰਵਾ ਰਹੇ ਆ ਆਪਾਂ ਪੜਾ ਰਹੇ ਹਾਂਗੇ ਹਨਾ ਸਟੂਡੈਂਟ ਨੂੰ ਤਾਂ ਕਿਸੇ ਦਾ ਵੀ ਹੋ ਸਕਦੇ ਹੈਗੇ ਹੁਣ ਜਿਹੜੀਆਂ ਬੁੱਕਸ ਨੇ ਕਿੰਨਿਆਂ ਨੇ ਲਿਖੀਆਂ ਹੁੰਦੀਆਂ ਨੇ ਉਹ ਬੁੱਕਸ ਠੀਕ ਹੈ ਕਿੰਨੇ ਕਿੰਨੇ ਰੈਟਰਾਂ ਲਿਖੀਆਂ ਹੁੰਦੀਆਂ ਨੇ ਪੜ੍ਹਦੇ ਤਾਂ ਆਪਾਂ ਸਾਰੀਆਂ ਐ ਤਾਂ ਨਹੀਂ ਹੈਗਾ ਵੀ ਉਹਨੂੰ ਸਿਰਫ ਉਹ ਹੀ ਜਿਨ੍ਹਾਂ ਨੇ ਜਿਨ੍ਹਾਂ ਨੇ ਲਿਖੀ ਹੈ ਸਿਰਫ ਉਹ ਹੀ ਉਹ ਹੀ ਪੜ੍ਹਨਗੇ ਹਨਾ ਇੱਦਾਂ ਨਹੀਂ ਹੁੰਦਾ ਹੈਗਾ ਅੱਗੇ ਹੈ ਕੁਐਸਚਨ ਮੈਂ ਭਾਸ਼ਣ ਦੇ ਸਕਦਾ ਹਾਂ ਕਿਰਿਆ ਦਾ ਰੂਪ ਹੈ ਸਹਾਇਕ ਕਿਰਿਆ ਉਸ ਉਸ ਸਮੇਂ ਤੁਹਾਨੂੰ ਬੋਲਣਾ ਚਾਹੀਦਾ ਸੀ ਇਹ ਕੀਏਗਾ ਉਸ ਸਮੇਂ ਤੁਹਾਨੂੰ ਬੋਲਣਾ ਚਾਹੀਦਾ ਸੀ ਕੁਐਸਚਨ ਮਾਰਕ ਸਹਾਇਕ ਕਿਰਿਆ ਇਹ ਵੀ ਕੀ ਹੈ ਇੱਕ ਸਹਾਇਕ ਕਿਰਿਆ ਹਾਂਜੀ ਸਾਡਾ ਅਗਲਾ ਹੈ ਪਾਸ਼ਾ ਤੇ ਉਪਪਾਸ਼ਾ ਨਾ ਰਿਲੇਟਿਡ ਕੁਐਸਚਨ ਮਾਤਰ ਭਾਸ਼ਾ ਦਾ ਸਬੰਧ ਹੁੰਦਾ ਹੈ ਕਿਹਦੇ ਨਾਲ ਕੋਮ ਨਾਲ ਹੁੰਦਾ ਮਾਤ ਭਾਸ਼ਾ ਦਾ ਸਬੰਧ ਜਿਹੜੀ ਭਾਸ਼ਾ ਬੱਚੇ ਆਪਣੇ ਪਰਿਵਾਰ ਆਲੇ ਦੁਆਲੇ ਤੇ ਵਿਰਸੇ ਤੋਂ ਪ੍ਰਾਪਤ ਕਰਦੇ ਨੇ ਉਹਨਾਂ ਨੂੰ ਕੀ ਬੋਲਿਆ ਜਾਂਦਾ ਮਾਤ ਭਾਸ਼ਾ ਭਾਸ਼ਾ ਨੂੰ ਸ਼ੁੱਧ ਰੱਖਿਆ ਜਾ ਸਕਦਾ ਹੈ ਕਿਹਦੇ ਨਾਲ ਵਿਆਕਰਨ ਨਾਲ ਭਾਸ਼ਾ ਕੀ ਹੈ ਮਨੁੱਖ ਮਨੁੱਖੀ ਸਮਾਜ ਦਾ ਪਛਾਣ ਚਿੰਨ੍ਹ ਹੈਗਾ ਪੰਜਾਬੀ ਭਾਸ਼ਾ ਦੀ ਕੇਂਦਰੀ ਬੋਲੀ ਕਿਹੜੀ ਹੈਗੀ ਮਾਝੀ ਹੈਗੀ ਰੋਜ਼ਾਨਾ ਗੱਲਬਾਤ ਲਈ ਵਰਤੀ ਜਾਂਦੀ ਬੋਲੀ ਕੀ ਅਖਵਾਉਂਦੀ ਹੈ ਬੋਲ ਚਾਲ ਦੀ ਬੋਲੀ ਅਖਵਾਉਂਦੀ ਹੈਗੀ ਕਿਹੜੀ ਪੰਜਾਬੀ ਉਪ ਬੋਲੀ ਹੁਣ ਅਜੋਕੇ ਪੰਜਾਬ ਵਿੱਚ ਨਹੀਂ ਬੋਲੀ ਜਾਂਦੀ ਤਾਂ ਪੋਠੋਹਾਰੀ ਹੈਗੀ ਜਿਹੜੀ ਉਹ ਅਜੋਕੇ ਪੰਜਾਬ ਵਿੱਚ ਨਹੀਂ ਬੋਲੀ ਜਾਂਦੀ ਸਭ ਤੋਂ ਛੋਟੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪ ਬੋਲੀ ਕਿਹੜੀ ਹੈ ਪੁਆਦੀ ਹੈਗੀ ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਪੰਜਾਬੀ ਉਪ ਬੋਲੀ ਕਿਹੜੀ ਹੈਗੀ ਮਲਵਈ ਹੈਗੀ ਮਲਵਈ ਆਪਾਂ ਖੇਤਰ ਨਾਲ ਸੰਬੰਧ ਰੱਖਦੇ ਆਂ ਹਾਂਜੀ ਇਹ ਦੱਸੋ ਕਮੈਂਟ ਕਰਕੇ ਦੱਸਿਓ ਮਲਵਈ ਮਾਲਵੇ ਨਾਲ ਜਿਹੜੇ ਬੱਚੇ ਮਾਲਵੇ ਵਾਲੇ ਹੈਗੇ ਉਹ ਕਿਹੜੇ-ਕਿਹੜੇ ਹੈਗੇ ਆਪਣੇ ਮਤਲਬ ਕਿ ਕਮੈਂਟ ਦੇ ਵਿੱਚ ਦੱਸਿਓ ਮਾਲਵਾ ਦੁਆਬਾ ਪਵੰਦੀ ਇਲਾਕੇ ਨਾਲ ਕਿਹੜੇ ਹੈਗੇ ਹਨਾ ਐਵੇਂ ਆਪਣੇ ਦੱਸੋ ਸਾਰੇ ਜਣੇ ਵੀ ਕਿੱਥੋਂ-ਕਿੱਥੋਂ ਹੋਵੋਗੇ ਜਿਹੜੇ ਤੁਸੀਂ ਵੀਡੀਓ ਨੂੰ ਦੇਖ ਰਹੇ ਹੋਵੋਗੇ ਉਤਰੀ ਲੈਂਦੀ ਵਿੱਚ ਕਿਹੜੀ ਉਪਭਾਸ਼ਾ ਨੂੰ ਰੱਖਿਆ ਜਾਂਦਾ ਹੈ ਪੋਠੋਹਾਰੀ ਨੂੰ ਭਾਸ਼ਾ ਵਿੱਚ ਸ਼ਬਦਾਂ ਦੇ ਅਰਥ ਦਾ ਸਬੰਧ ਹੈ ਆਪਹੁਦਰਾ ਭਾਸ਼ਾ ਵਿੱਚ ਸ਼ਬਦਾਂ ਸ਼ਬਦ ਤੇ ਅਰਥ ਦਾ ਸਬੰਧ ਕੀ ਹੈਗਾ ਆਪਹੁਦਰਾ ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ ਸਮਾਜ ਵਿੱਚੋਂ ਗੁਜਰਾਤ ਦੇ ਕੁਝ ਹਿੱਸੇ ਵਿੱਚ ਕਿਹੜੀ ਪੰਜਾਬੀ ਉਪਭਾਸ਼ਾ ਬੋਲੀ ਜਾਂਦੀ ਹੈ ਗੁਜਰਾਤ ਦੇ ਵਿੱਚ ਵੀ ਬੋਲੀ ਜਾਂਦੀ ਹੈ ਤਾਂ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ ਜੀ ਪੋਠੋਹਾਰੀ ਜਿਹੜੀ ਉਪਭਾਸ਼ਾ ਹੈਗੀ ਉਹ ਬੋਲੀ ਜਾਂਦੀ ਹੈਗੀ ਪੋਠੋਹਾਰੀ ਉਪਭਾਸ਼ਾ ਬੋਲੀ ਜਾਂਦੀ ਹੈ ਡਾਕਟਰ ਕਿਰਪਾਲ ਸਿੰਘ ਕਲੇਕ ਸੇਲ ਨੇ ਕਿੰਨੀਆਂ ਉਪਭਾਸ਼ਾਵਾਂ ਵਿੱਚ ਪੰਜਾਬੀ ਭਾਸ਼ਾ ਨੂੰ ਵੰਡਿਆ ਹੈਗਾ ਤਾਂ ਕਿੰਨੀਆਂ ਉਪਭਾਸ਼ਾਵਾਂ ਵਿੱਚ ਪੰਜਾਬੀ ਭਾਸ਼ਾ ਨੂੰ ਵੰਡਿਆ ਹੈਗਾ ਚਾਰ ਉਪਭਾਸ਼ਾ ਵਿੱਚ ਪੰਜਾਬੀ ਭਾਸ਼ਾ ਨੂੰ ਉਹਨਾਂ ਨੇ ਵੰਡਿਆ ਹੈਗਾ ਅ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਕਿਹੜੀਆਂ ਭਾਸ਼ਾਵਾਂ ਮਿਲਦੀਆਂ ਹਨ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਬਾਣੀ ਸੀਗੀ ਉਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਮਿਲਦੀ ਨੇ ਸੰਸਕ੍ਰਿਤੀ ਲੈਂਦੀ ਤੇ ਕੇਂਦਰੀ ਪੰਜਾਬੀ ਮਾਜੀ ਕਿਹੜੇ ਇਲਾਕੇ ਦੀ ਉਪਪਾਸ਼ਾ ਹੈ ਮਾਜੇ ਦੀ ਹੈਗੀ ਇਹ ਮਾਜੀ ਮਾਜੇ ਦੀ ਹੈਗੀ ਠੀਕ ਆ ਹੁਸ਼ਿਆਰਪੁਰ ਵਿੱਚ ਇਹ ਕਿਹੜੀ ਉਪਪਾਸ਼ਾ ਬੋਲੀ ਜਾਂਦੀ ਹੈ ਦੁਆਬੀ ਬੋਲੀ ਜਾਂਦੀ ਹੈਗੀ ਹੁਸ਼ਿਆਰਪੁਰ ਨਾਲ ਕਿਹੜੇ ਸਬੰਧ ਰੱਖਦੇ ਹੈਗੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੀ ਹੈਗੇ ਕਮੈਂਟ ਕਰਕੇ ਜਰੂਰ ਦੱਸਣਾ ਬਿਨਾਂ ਖਰਚ ਦੇ ਕੋਈ ਕੰਮ ਕਰਨਾ ਥੁੱਕੀ ਵੜੇ ਪਕਾਉਣਾ ਦੁੱਖ ਵਿੱਚ गिर ਜਾਣਾ ਨਾਨੀ ਚਿੱਤੇ ਆਉਣਾ ਜੋ ਫੋਕੀ ਆਕੜ ਰੱਖਦਾ ਹੋਵੇ ਹੈਂਕੜਵਾਜ ਉਹ ਜ਼ਖਮ ਜੋ ਕੱਚਾ ਹੋਵੇ ਅੱਲਾ ਵਿਰੋਧੀ ਸ਼ਬਦ ਚੁਨੋ ਸੱਬਕ ਜਾਂਗਲੀ ਉੱਬੜ ਖਾਬੜ ਦਾ ਵਿਰੋਧੀ ਸ਼ਬਦ ਚੁਨੋ ਪੱਧਰਾ ਪਾਦਰੂ ਦਾ ਛਿੱਲਾ ਇੱਕ ਸਿੰਘ ਡੈਸ਼ ਤੇ ਇੱਕ ਇੱਕ ਸਿੰਘ ਗਿੱਲਾ ਕੀਏਗਾ ਸੁੱਕਾ ਇੱਕ ਸਿੰਘ ਸੁੱਕਾ ਤੇ ਇੱਕ ਸਿੰਘ ਗਿੱਲਾ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ ਸ਼ਾਹ ਗੁਰੂ ਬਿਨਾ ਗਤ ਨਹੀਂ ਡੈਸ਼ ਬਿਨਾ ਪਤ ਨਹੀਂ ਗੁਰੂ ਬਿਨਾ ਗਤ ਨਹੀਂ ਗੁਰੂ ਬਿਨਾ ਗਤ ਨਹੀਂ ਸੇਮ ਆ ਗਿਆ ਪਰ ਇਹਨਾਂ ਦੀ ਆਪਸ਼ਨ ਵੀ ਗਲਤ ਦੇ ਰੱਖੀ ਹੈਗੇ ਅ ਮੇਰਾ ਦਿਓਰ ਬੜਾ ਟੁੱਟ ਪੈਣਾ ਡੈਸ਼ ਦੰਦ ਗਿਣਦਾ ਹੱਸਦੀ ਦੇ ਦੰਦ ਗਿਣਦਾ ਇਹ ਤਾਂ ਹਨਾ ਗਾਣਾ ਵੀ ਹੈਗਾ ਬੋਲੀ ਹੈ ਇੱਕ ਮੇਰਾ ਦਿਓਰ ਬੜਾ ਟੁੱਟ ਪੈਣਾ ਨਹੀਂ ਹੱਸਦੀ ਦੇ ਦੰਦ ਗਿਣਦਾ ਥੋੜੀ ਚੀਜ਼ ਦਾ ਸਿਆਣਾ ਟੰਡੋਰਾ ਪਿਟਦਾ ਤੇ ਕਿਹੜੀ ਅਖਾਂ ਤੁਕਵਾ ਹੈ ਇਹਦੇ ਨਾਲ ਇਹਦੇ ਲਈ ਇਹਦੇ ਲਈ ਢਿੱਡ ਦਾਣੇ ਕੰਗਟੀ ਸਾਈਆਂ ਢਿੱਡ ਦਾਣੇ ਕੰਗਟੀ ਸਾਈਆਂ ਇਹ ਹੈਗਾ ਜਿਹੜੇ ਸਾਡੇ ਜਿਹੜੇ ਸੀਗੇ ਕੁਐਸਚਨ ਸੀਗੇ ਇਹ ਵਿਆਕਰਨ ਨਾਲ ਸੰਬੰਧਿਤ ਕੁਐਸਚਨ ਸੀਗੇ ਆਈ ਹੋਪ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤੇ ਤੁਸੀਂ ਚੈਨਲ ਨੂੰ ਲਾਈਕ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਜਿਹੜੇ ਤੁਹਾਨੂੰ ਮੈਂ ਕੁਐਸਚਨ ਪੁੱਛਿਆਗੇ ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਵਾਸਤੇ